ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਤੁਹਾਡਾ ਸਵਾਗਤ ਕਰਦੇ ਹਾਂ ਜੀ Manjinder Dairy Farm ਦੇ ਵਿੱਚ। ਤੇ ਵੀਰ ਜੀ, ਵੈੜ ਜੇ ਗੱਬਣ ਤੇ ਵੀਰ ਹੋਣਾਂ ਨਾਲ ਕਰਾਂਗੇ ਗੱਲਬਾਤ। ਵੀਰ ਹੋਣਾਂ ਤੋਂ ਪੁੱਛਾਂਗੇ ਪਿੰਡ, ਸਾਰੀ ਡਿਟੇਲ ਦੱਸਣਗੇ ਆਪਾਂ ਨੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਸਭ ਠੀਕ ਠਾਕ ਜੀ?
ਸਭ ਚੜ੍ਹਦੀ ਕਲਾ ਜੀ।
ਤੇ ਵੀਰ ਹੋਣਾਂ ਆਪਣੀ ਵੀਡੀਓ ਵੇਖੀ ਸੀ ਤੇ ਵੀਰ ਹੋਣਾਂ ਨੇ ਆਪਾਂ ਨੂੰ ਮੌਕਾ ਦਿੱਤਾ ਜੀ ਵੀਡੀਓ ਬਣਾਉਣ ਦਾ। ਤੇ ਵੀਰ ਹੋਣਾਂ ਤੋਂ ਹੁਣ ਸਾਰੀ ਡਿਟੇਲ ਲੈਂਦੇ ਆ। ਹਾਂਜੀ ਵੀਰ ਜੀ, ਕੀ ਡਿਟੇਲ ਆ ਵੀਰ ਜੀ ਵੈੜ ਦੀ?
ਪਹਿਲੇ ਸੂਏ, ਇਹ ਦੂਜੇ ਸੂਏ ਵੈੜ ਆ ਜੀ ਇਹ।
ਠੀਕ ਆ ਵੀਰ ਜੀ।
ਪਹਿਲੇ ਸੂਏ ਦਾ 17 ਲੀਟਰ ਦੁੱਧ ਰਿਹਾ ਜੀ।
ਠੀਕ ਆ ਵੀਰ ਜੀ।
ਠੰਡੀ ਹੈ ਜੀ, ਚਵਾਈ ਚੂਈ ਨੂੰ ਬਹੁਤ ਵਧੀਆ, ਘਰ ਦੀ ਸਾਡੀ ਆਪਦੀ ਵੈੜ ਹੈ ਜੀ।
ਠੀਕ ਆ ਜੀ। ਤੇ ਹੁਣ ਦੂਜਾ ਸੂਆ ਸੂਣਾ ਜੀ?
ਹਾਂਜੀ, ਦੂਜਾ ਸੂਆ ਸੂਣਾ ਜੀ।
ਤੇ ਐਂਡ ਕੀ ਕਿੰਨੀ ਕੁ ਉਮੀਦ ਕਰਦੇ ਜੀ?
ਉਮੀਦ ਇਹਦੀ 20 ਤੋਂ 25 ਲੀਟਰ ਦੀ ਕਰਦੇ ਆ ਜੀ।
ਠੀਕ ਆ ਵੀਰ ਜੀ, ਠੀਕ ਆ। ਤੇ ਆਪਾਂ ਖੋਲ੍ਹ ਕੇ ਵਿਖਾਈਏ ਜੀ ਵੀਰਾਂ ਨੂੰ।
ਲਓ ਜੀ।
ਲਓ ਵੀਰ ਜੀ, ਥਣ ਲੇਵਾ ਵੇਖ ਸਕਦੇ ਜੀ। ਵੀਰ ਜੀ, ਥਣ ਵੇਖ ਲਓ ਵੀਰ ਜੀ, ਐਂ ਲੱਗਦੇ ਗਲਾਸ ਮੂਧੇ ਮਾਰੇ ਹੁੰਦੇ ਆ। ਥਣ ਵੇਖੋ ਵੀਰ ਜੀ, ਬਹੁਤ ਕੁਆਲਿਟੀ, ਬਹੁਤ ਸ਼ਾਨਦਾਰ ਲੱਗਾ ਥਣ। ਥਣ ਲੇਵਾ ਵੇਖ ਲਓ ਵੀਰ ਜੀ। ਇਹ ਵੀਰ ਜੀ ਕਿੰਨੇ ਕੁ ਦਿਨ ਲੈ ਜੂਗੀ?
ਇਹ ਨੇੜੇ ਤੇੜੇ 13 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਠੀਕ ਆ ਵੀਰ ਜੀ, ਠੀਕ। ਲੈ ਆਓ ਵੀਰ ਜੀ, ਲੈ ਆਓ। ਤੇ ਹੱਥ ਹੁੱਥ ਫੇਰਨ ਦਿੰਦੀ ਆ, ਸੀਲ ਠੰਡੀ ਆ?
ਐ ਸੀਲ ਠੰਡੀ ਹੈ ਜੀ।
ਠੀਕ ਆ ਵੀਰ ਜੀ, ਠੀਕ ਆ।
ਭਾਵੇਂ ਬੱਚਾ ਥੱਲੇ ਪਾ ਦਿਓ ਨਿੱਕਾ ਜਿਹਾ ਜੀ।
ਠੀਕ ਆ ਵੀਰ ਜੀ, ਲੈ ਆਓ ਵੀਰ ਜੀ, ਲੈ ਆਓ। ਲਓ ਵੀਰ ਜੀ, ਵੇਖ ਸਕਦੇ, ਜਿਹੜਾ ਕੋਈ ਸੱਜਣ ਵੀਰ ਨੇ ਦੂਰੋਂ ਨੇੜਿਓਂ ਆਉਣਾ ਹੋਵੇ, ਇਹਨਾਂ ਦੇ ਘਰ ਆਣ ਕੇ ਤਸੱਲੀ ਕਰੇ ਟਿੱਪ ਕੇ ਪੂਰੀ ਚੌਂ ਥਣਾਂ ਦੀ। ਥਣ ਲੇਵਾ ਬਹੁਤ ਸਾਫ਼ ਆ ਵੀਰ ਜੀ, ਵੇਖ ਸਕਦੇ ਥਣ ਬਹੁਤ ਪਿਆਰਾ ਲੱਗਾ। ਤੇ ਵੀਰ ਜੀ, ਆਪਾਂ ਕੀ ਮੁੱਲ ਕਰਦੇ ਵੀਰ ਜੀ ਇਹਦਾ?
ਮੁੱਲ ਤੇ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰ ਲਈਏ ਜੀ।
ਹਾਂਜੀ।
ਉਦਾਂ ਮੁੱਲ ਇਹਦਾ ਕਰਦੇ ਆ 65 70 ਹੀ ਕਰਦੇ ਆ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਆਊਗਾ, ਮਾਣ ਤਾਣ ਕਰ ਦਾਂਗੇ ਪੂਰਾ।
ਠੀਕ ਆ ਵੀਰ ਜੀ।
60 ਤੱਕ ਛੱਡ ਦਾਂਗੇ ਜੀ।
ਠੀਕ ਆ ਵੀਰ ਜੀ। ਤੇ ਜਿਹੜਾ ਵੀ ਭੈਣ ਭਰਾ ਆਪਣੀ ਵੀਡੀਓ ਵੇਖ ਕੇ ਆਵੇ, ਉਹਨਾਂ ਦਾ ਮਾਣ ਤਾਣ ਕਰ ਦਿਓ ਵੀਰ ਜੀ।
ਹਾਂਜੀ ਹਾਂਜੀ।
ਠੀਕ ਆ ਵੀਰ ਜੀ। ਤੇ ਆਪਣੀ ਦੂਜਾ ਮਰਾ ਇਹਦੀ ਡਿਟੇਲ ਦੱਸੋ, ਮਤਲਬ ਕਿ ਦੁੱਧ ਦੱਧ ਵੀ ਫੈਂਟ ਫਾਂਡ ਕਿੰਨੀ ਕੁ ਆਉਂਦੀ ਵੀਰ ਜੀ, ਕਿਸੇ ਸੱਜਣ ਵੀਰ ਨੇ ਨਾ।
ਫੈਂਡ ਨੇੜੇ ਤੇੜੇ 4-0 ਦੇ ਆਈ ਜਾਂਦੀ ਹੈ ਜੀ।
ਕਿਉਂਕਿ ਘਰ ਦੀ ਆ ਵੈੜ ਤੇ।
ਹਾਂਜੀ, ਘਰ ਦੀ ਵੈੜ ਹੈ।
ਹਾਂਜੀ ਹਾਂਜੀ। ਤੇ ਤਾਂ ਕਰਕੇ ਫੈਂਟ ਫੂੰਡ ਚੰਗੀ ਹੋਵੇ ਤੇ ਕ੍ਰੋਸ।
ਚੰਗੀ ਹੈ ਜੀ, 4-0 ਦੇ ਨੇੜੇ ਤੇੜੇ ਫੈਂਡ ਆ ਜਾਂਦੀ ਹੈ।
ਠੀਕ ਆ ਵੀਰ ਜੀ, ਲਓ।
ਉਹਦਾ ਸੀਲ ਠੰਡੀ ਹੈ ਜੀ, ਜਿੱਦਾਂ ਮਰਜ਼ੀ ਆਵੇ, ਨਿਆਣਾ ਪਵੇ, ਸਿਆਣਾ ਪਵੇ, ਲਓ ਜੀ ਆਵੇ।
ਠੀਕ ਆ ਵੀਰ ਜੀ।
ਹਾਂਜੀ।
ਲਓ ਵੀਰ ਜੀ, ਵੇਖ ਸਕਦੇ ਕ੍ਰੋਸ ਟਾਈਪ ਵੈੜ ਜੇ ਵੀਰ ਜੀ, ਜਿਹੜੇ ਵੀ ਕਿਸੇ ਸੱਜਣ ਭਰਾ ਨੇ ਆਉਣਾ, ਇਹਨਾਂ ਦੇ ਘਰ ਆਣ ਕੇ ਤਸੱਲੀ ਕਰਕੇ ਖੜੇ।
ਇਹ ਘਰ ਦੀ ਵੱਛੀ ਤਿਆਰ ਹੋਈ ਹੈ ਜੀ।
ਠੀਕ ਆ ਵੀਰ ਜੀ, ਠੀਕ ਆ। ਤੇ ਇੱਕ ਆਪਣਾ ਐਡਰੈਸ ਬੋਲ ਦਿਓ ਜੀ, ਨੰਬਰ ਬੋਲ ਦਿਓ ਨਾਲੇ ਆਪਣਾ।
ਐਡਰੈਸ ਆਪਣਾ ਜੀ ਪਿੰਡ ਚੱਕ ਮਹਿਰ।
ਹਾਂਜੀ ਹਾਂਜੀ।
ਕੋਲੇ ਤੋੜ ਪੈ ਜਾਂਦਾ, ਢੋਟੀਆਂ ਪੈ ਜਾਂਦਾ, ਫਤਿਹਾਬਾਦ ਪੈ ਜਾਂਦਾ ਨੇੜੇ ਜਿਵੇਂ ਜੀ।
ਠੀਕ ਆ ਵੀਰ ਜੀ।
ਤੇ ਇਹ ਜ਼ਿਲ੍ਹਾ ਆਪਾਂ ਨੂੰ ਤਰਨਤਾਰਨ ਲੱਗਦਾ ਜੀ।
ਠੀਕ ਹੈ ਜੀ।
ਤਹਿਸੀਲ ਖਡੂਰ ਸਾਹਿਬ।
ਠੀਕ ਆ ਵੀਰ ਜੀ।
ਹਾਂਜੀ। ਤੇ ਨੰਬਰ 98722 85093।
ਹਾਂਜੀ, ਹਾਂਜੀ। ਹਾਂਜੀ।
ਦੂਜਾ ਨੰਬਰ 90561 10674।
ਠੀਕ ਆ ਵੀਰ ਜੀ। ਜੇ ਹੋਰ ਮਾਣ ਤਾਣ ਕਰ ਦਿਓ ਵੀਰ ਜੀ, ਜੇ ਕੋਈ ਭੈਣ ਭਰਾ ਆਊਗਾ ਦੂਰੋਂ ਨੇੜਿਓਂ ਆਉਣਾ ਹੁੰਦਾ ਕਿਸੇ ਨੇ।
ਮਾਣ ਤਾਣ ਖੜੇ ਪੈਰ ਸੌਦੇ ਹੋਣ ਤੇ ਗੱਲ ਹੈ ਜੀ।
ਠੀਕ ਆ ਵੀਰ ਜੀ, ਠੀਕ ਆ।
ਉਹਦੇ ਜਿੰਨਾ ਆਪਾਂ ਮਰਜ਼ੀ ਮਾਣ ਤਾਣ ਕਰ ਲਈਏ।
ਠੀਕ ਆ ਵੀਰ ਜੀ, ਠੀਕ ਆ।
ਹਾਂਜੀ।
ਤੇ ਲਓ ਵੀਰ ਜੀ, ਵੇਖ ਸਕਦੇ ਵੀਰ ਜੀ ਵੈੜ। ਤੇ ਆਪਣੇ ਵੀਰ ਜੀ ਚੈਨਲ Manjinder Dairy Farm ਨੂੰ ਸਬਸਕ੍ਰਾਈਬ ਕਰ ਲਓ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।